ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਮੈਂ ਕੁਲਵੰਤ ਸਿੰਘ ਬੁਢਲਾਡੇ ਵਾਲਾ ਹਾਕੀ ਦੇ ਵਰਲਡ ਕੱਪ ਦੀ ਵਾਰਤਾ ਲੈ ਕੇ ਹਾਜ਼ਰ ਹਾਂ। ਅੱਜ ਦੇ ਇਸ ਵੀਡੀਓ ਦੇ ਵਿੱਚ ਤਿੰਨ ਵਰਲਡ ਕੱਪ ਜਿਹੜੇ ਹਾਕੀ ਦੇ ਪਹਿਲੇ ਉੱਨੀ ਸੌ ਇਕਹੱਤਰ ਤੇ ਉੱਨੀ ਸੌ ਤਿਹੱਤਰ ਤੇ ਉੱਨੀ ਸੌ ਪਝੱਤਰ, ਇਹਨਾਂ ਦੀ ਮੈਂ ਤੁਹਾਨੂੰ ਹਿਸਟਰੀ ਸੁਣਾਉਂਗਾ। ਤੇ ਇਸ ਇਹ ਵਰਲਡ ਕੱਪ ਸੀ ਦੋਸਤੋ ਉੱਨੀ ਸੌ ਇਕਹੱਤਰ ਦੇ ਵਿੱਚ ਸ਼ੁਰੂ ਹੋਇਆ ਸੀ ਤੇ ਪਾਕਿਸਤਾਨ ਦੀ ਸਰਕਾਰ ਨੇ ਬੀੜਾ ਚੁੱਕਿਆ ਸੀ ਇਸ ਵਰਲਡ ਕੱਪ ਨੂੰ ਕਰਾਉਣ ਦਾ। ਪਰ ਉਹਨਾਂ ਦਿਨਾਂ ਦੇ ਵਿੱਚ ਪਾਕਿਸਤਾਨ ਦੀ ਭਾਰਤ ਨਾਲ ਜੰਗ ਹੋ ਕੇ ਹਟੀ ਸੀ, ਜਿਹੜੀ ਬੰਗਲਾਦੇਸ਼ ਵਾਲੀ ਲੜਾਈ ਲੜੀ ਗਈ ਸੀ, ਤੇ ਉਹਦੇ ਵਿੱਚ ਜਿਹੜਾ ਸੀ ਭਾਰਤ ਪਾਕਿਸਤਾਨ ਦਾ ਆਪਸੀ ਤੌਖਲਾ ਸੀਗਾ, ਉਹ ਕਾਫੀ ਮਨਮੁਟਾਵ ਵਧੇ ਹੋਏ ਸੀ। ਤੇ ਇਸ ਕਰਕੇ ਉਸ ਵਰਲਡ ਕੱਪ ਦੇ ਵਿੱਚ ਭਾਰਤੀ ਟੀਮ ਨੇ ਜਿਹੜਾ ਸ਼ਾਮਲ ਹੋਣ ਤੋਂ ਇਨਕਾਰ ਕਰਤਾ ਸੀ। ਫੇਰ ਵਿੱਚ ਵਿਚਾਲੇ ਵਿਚੋਲੀਏ ਪੈ ਗਏ, ਉਹਨਾਂ ਨੇ ਇਹ ਜਿਹੜਾ ਸੀਗਾ ਇਹ ਪਹਿਲਾ ਵਰਲਡ ਕੱਪ ਹੈ ਜਿਹੜਾ ਇਹ ਬਾਰਸਲੋਨਾ ਸਪੇਨ ਦੀ ਰਾਜਧਾਨੀ ਦੇ ਵਿੱਚ ਕਰਵਾਇਆ ਸੀ। ਪੰਦਰਾਂ ਅਪ੍ਰੈਲ ਤੋਂ ਪੰਦਰਾਂ ਅਕਤੂਬਰ ਤੋਂ ਚੌਵੀ ਅਕਤੂਬਰ ਤੱਕ ਇਹ ਮੁਕਾਬਲੇ ਹੋਏ ਸੀਗੇ। ਇਸ ਵਰਲਡ ਕੱਪ ਦੇ ਵਿੱਚ ਜਿਹੜੀਆਂ ਚਾਰ ਟੀਮਾਂ ਸੈਮੀਫਾਈਨਲ ਦੇ ਵਿੱਚ ਪਹੁੰਚੀਆਂ ਸੀ, ਚਾਰਾਂ ਦੇ ਵਿੱਚੋਂ ਜਿਹੜੀਆਂ ਸੀਗੀਆਂ ਇਹਨਾਂ ਦੇ ਵਿੱਚੋਂ ਇਧਰਲੇ ਪਾਸਿਓਂ ਜਿਹੜਾ ਭਾਰਤ ਇੱਕ ਪੂਲ ਦੇ ਵਿੱਚੋਂ, ਦੂਸਰੇ ਪੂਲ ਦੇ ਵਿੱਚੋਂ ਪਾਕਿਸਤਾਨ ਤੇ ਨਾਲ ਉਹਦੇ ਸਪੇਨ ਇਹ ਸੀਗਾ। ਤੇ ਇਹਨਾਂ ਦੇ ਸਪੇਨ ਗੋਲ ਐਵਰੇਜ ਦੇ ਆਧਾਰ ਤੇ ਉਹ ਪਹਿਲੇ ਨੰਬਰ ਤੇ ਆਇਆ ਸੀ ਤੇ ਪਾਕਿਸਤਾਨ ਦੂਜੇ ਨੰਬਰ ਤੇ ਰਹਿ ਗਿਆ ਸੀ। ਤੇ ਇਧਰੋਂ ਪਾਕਿਸਤਾਨ ਨੇ ਜਿਹੜੇ ਇਹਨੇ ਪਾਕਿਸਤਾਨ ਨੇ ਭਾਰਤ ਨੇ ਟੌਪ ਕੀਤਾ ਸੀ ਤੇ ਪਹਿਲਾ ਜਿਹੜਾ ਸੈਮੀਫਾਈਨਲ ਸੀ ਉਹ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਹੋਇਆ ਸੀ। ਇਸ ਸੈਮੀਫਾਈਨਲ ਦੇ ਵਿੱਚ ਭਾਰਤੀ ਟੀਮ ਨੂੰ ਪਾਕਿਸਤਾਨ ਦੀ ਟੀਮ ਨੇ ਦੋ ਇੱਕ ਦੇ ਨਾਲ ਮਾਤ ਦੇ ਕੇ ਜਿਹੜਾ ਫਾਈਨਲ ਦੇ ਵਿੱਚ ਪ੍ਰਵੇਸ਼ ਕੀਤਾ ਸੀ ਤੇ ਉਹਨਾਂ ਦਾ ਫਾਈਨਲ ਅੱਗੇ ਹੋਇਆ ਸੀਗਾ ਜਿਹੜਾ ਸਪੇਨ ਦੀ ਟੀਮ ਦੇ ਨਾਲ। ਸਪੇਨ ਦੀ ਟੀਮ ਨੂੰ ਇਹਨਾਂ ਨੇ ਹਰਾ ਕੇ ਜਿਹੜਾ ਪਹਿਲਾ ਸੀਗਾ ਉਹ ਵਰਲਡ ਕੱਪ ਉਹ ਪਾਕਿਸਤਾਨ ਦੀ ਟੀਮ ਨੇ ਜਿੱਤ ਲਿਆ ਸੀ। ਇਸ ਵਰਲਡ ਕੱਪ ਦੀ ਜਿਹੜੀ ਖਾਸੀਅਤ ਇਹ ਸੀ ਵੀ ਇਸ ਦਾ ਜਿਹੜਾ ਸੀਗਾ ਕਪਤਾਨ ਭਾਰਤੀ ਟੀਮ ਦਾ ਉਹ ਅਜੀਤ ਪਾਲ ਇਹਦਾ ਕਪਤਾਨ ਸੀ ਤੇ ਇਹਦੇ ਵਿੱਚ ਅੱਠ ਪੰਜਾਬੀ ਖਿਡਾਰੀ ਖੇਡ ਰਹੇ ਸੀਗੇ। ਤੇ ਇਹ ਵੀ ਦੱਸ ਦੇਵਾਂ ਵੀ ਕੀਨੀਆ ਦੀ ਪੂਰੀ ਦੀ ਪੂਰੀ ਟੀਮ ਪੰਜਾਬੀਆਂ ਦੇ ਨਾਲ ਸਜੀ ਹੋਈ ਸੀ।
ਕੀਨੀਆ ਦੀ ਟੀਮ ਦੇ ਵਿੱਚ ਦਸ ਪੰਜਾਬੀ ਖਿਡਾਰੀ ਖੇਡ ਰਹੇ ਸੀ ਔਰ ਦਸੇ ਜੂੜਿਆਂ ਵਾਲੇ ਸਰਦਾਰ, ਤੇ ਜਿਹਨਾਂ ਦੇ ਵਿੱਚੋਂ ਤਿੰਨ, ਮੇਰਾ ਖਿਆਲ ਹੈ ਘੱਟੋ ਘੱਟ ਤਿੰਨ ਜਿਹੜੇ ਖਿਡਾਰੀ ਸੀਗੇ ਉਹ ਸੰਸਾਰਪੁਰ ਦੇ ਸੀ, ਅਜੀਤਪਾਲ ਦੇ ਪਿੰਡ ਦੇ ਖਿਡਾਰੀ ਸੀ ਜਿਹੜੇ ਕੀਨੀਆ ਦੀ ਟੀਮ ਵੱਲੋਂ ਉੱਥੇ ਖੇਡੇ ਸੀਗੇ। ਤੇ ਇਸ ਟੂਰਨਾਮੈਂਟ ਦੇ ਵਿੱਚ ਜਿਹੜਾ ਪਹਿਲਾ ਵਰਲਡ ਕੱਪ ਸੀਗਾ ਤੇ ਉਥੋਂ ਪਾਕਿਸਤਾਨ ਫਸਟ ਆਇਆ ਸੀ ਤੇ ਸਪੇਨ ਦੂਜੇ ਨੰਬਰ ਤੇ ਸੀ ਤੇ ਤੀਸਰੇ ਨੰਬਰ ਤੇ ਭਾਰਤ ਰਹਿ ਗਿਆ ਸੀ। ਤੇ ਦੂਸਰਾ ਜਿਹੜਾ ਵਰਲਡ ਕੱਪ, ਉਦੋਂ ਦੋ ਸਾਲਾਂ ਬਾਅਦ ਹੀ ਵਰਲਡ ਕੱਪ ਹੁੰਦਾ ਸੀ, ਜਿਹੜਾ ਦੂਸਰਾ ਵਰਲਡ ਕੱਪ ਸੀਗਾ ਇਹ ਉੱਨੀ ਸੌ ਤਿਹੱਤਰ ਦੇ ਵਿੱਚ ਹਾਲੈਂਡ ਦੇ ਵਿੱਚ ਹੋਇਆ ਸੀ। ਤੇ ਇਸ ਜਿਹੜਾ ਸੀਗਾ ਟੂਰਨਾਮੈਂਟ ਦੇ ਵਿੱਚ ਇਧਰੋਂ ਜਿਹੜਾ ਸੀਗਾ ਭਾਰਤ ਸੈਮੀਫਾਈਨਲ ਦੇ ਵਿੱਚ ਪਹੁੰਚਿਆ ਸੀ, ਉਧਰੋਂ ਪਾਕਿਸਤਾਨ ਪਹੁੰਚਿਆ ਸੀ ਤੇ ਭਾਰਤ ਨੇ ਪਾਕਿਸਤਾਨ ਦਾ ਤੇ ਭਾਰਤ ਦਾ ਆਪਸ ਦੇ ਵਿੱਚ ਫੇਰ ਮੁਕਾਬਲਾ ਹੋਇਆ ਸੀ। ਇਹ ਮੁਕਾਬਲਾ ਸੈਮੀਫਾਈਨਲ ਦਾ ਜਿਹੜਾ ਪਿਛਲੇ ਉੱਨੀ ਸੌ ਇਕਹੱਤਰ ਦੇ ਵਰਲਡ ਕੱਪ ਦਾ ਸੀ, ਉਵੇਂ ਜਿਵੇਂ ਫਿਰ ਫਸਵਾਂ ਮੁਕਾਬਲਾ ਹੋਇਆ ਦੋਨਾਂ ਟੀਮਾਂ ਦੇ ਦਰਮਿਆਨ। ਇੱਥੇ ਆ ਕੇ ਜਿਹੜਾ ਭਾਰਤੀ ਫੁੱਲ ਬੈਕ ਸੁਰਜੀਤ ਸਿੰਘ ਰੰਧਾਵਾ, ਜਿਹਨੂੰ ਬਟਾਲੇ ਦੇ ਨੇੜੇ ਪਿੰਡ ਹੈ ਜਿਨ੍ਹਾਂ ਦਾ ਦਾਖਲਾ, ਉਹਨਾਂ ਦੀ ਪਿੱਛੇ ਜੇ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਸੀ, ਉਹਨੇ ਪੈਨਲਟੀ ਕਾਰਨਰ ਦੇ ਗੋਲ ਤੇ ਗੋਲ ਕਰਕੇ ਪਾਕਿਸਤਾਨ ਨੂੰ ਇੱਕ ਜ਼ੀਰੋ ਤੇ ਹਰਾ ਕੇ ਪਿਛਲੀ ਹਾਰ ਦਾ ਬਦਲਾ ਲੈ ਲਿਆ ਸੀ। ਤੇ ਇਸ ਵਾਰੀ ਪਾਕਿਸਤਾਨ ਹੈ ਜਿਹੜਾ ਪਿਛਲੇ ਉੱਨੀ ਸੌ ਇਕਹੱਤਰ ਦੇ ਵਰਲਡ ਕੱਪ ਦਾ ਜੇਤੂ ਪਾਕਿਸਤਾਨ, ਉਹ ਫਾਈਨਲ ਦੇ ਵਿੱਚ ਨਹੀਂ ਸੀ ਪਹੁੰਚ ਸਕਿਆ। ਤੇ ਦੂਸਰੇ ਪਾਸੇ ਮੇਜ਼ਬਾਨ ਹਾਲੈਂਡ ਉਹ ਫਾਈਨਲ ਦੇ ਵਿੱਚ ਆ ਗਿਆ। ਫਾਈਨਲ ਦਾ ਜਿਹੜਾ ਮੁਕਾਬਲਾ ਸੀ ਉਹ ਭਾਰਤ ਤੇ ਹਾਲੈਂਡ, ਜਿਹਨੂੰ ਨੀਦਰਲੈਂਡ ਵੀ ਕਹਿ ਦਿੰਦੇ ਆ, ਇਹਨਾਂ ਦੀਆਂ ਟੀਮਾਂ ਦੇ ਦਰਮਿਆਨ ਹੋਇਆ ਸੀ। ਬਹੁਤ ਹੀ ਕਾਂਟੇਦਾਰ ਟੱਕਰ। ਪਹਿਲੇ ਹਾਫ ਦੇ ਵਿੱਚ ਭਾਰਤੀ ਟੀਮ ਨੂੰ ਜਿਹੜਾ ਪਹਿਲਾ ਪੈਨਲਟੀ ਕਾਰਨਰ ਮਿਲਿਆ ਤੇ ਸੁਰਜੀਤ ਨੇ ਜ਼ੋਰਦਾਰ ਹਿੱਟ ਲਾ ਕੇ ਉਸ ਪੈਨਲਟੀ ਕਾਰਨਰ ਦੀ ਬਾਲ ਨੂੰ ਬਾਲ ਨੂੰ ਸਿੱਧਾ ਗੋਲ ਦੇ ਵਿੱਚ ਮਾਰਿਆ ਤੇ ਫੱਟਾ ਖੜਕਾਤਾ ਉਹਨਾਂ ਦਾ। ਭਾਰਤੀ ਟੀਮ ਇੱਕ ਜ਼ੀਰੋ ਨਾਲ ਅੱਗੇ ਹੋ ਗਈ। ਅੱਧੇ ਸਮੇਂ ਹੁੰਦਿਆਂ ਹੁੰਦਿਆਂ ਇੱਕ ਗੋਲ, ਇੱਕ ਪੈਨਲਟੀ ਕਾਰਨਰ ਹੋਰ ਮਿਲ ਗਿਆ ਤੇ ਸੁਰਜੀਤ ਨੇ ਲਗਾਤਾਰ ਦੂਸਰਾ ਗੋਲ ਉਸ ਟੂਰਨਾਮੈਂਟ ਦਾ ਕੀਤਾ ਤੇ ਭਾਰਤੀ ਟੀਮ ਸੀ ਜਿਹੜੀ ਉਹ ਹਾਲੈਂਡ ਦੀ ਟੀਮ ਤੋਂ ਦੋ ਜ਼ੀਰੋ ਤੇ ਅੱਗੇ ਹੋ ਗਈ। ਤੇ ਜਿਵੇਂ ਜਿਵੇਂ ਸਮਾਂ ਵੱਧਦਾ ਗਿਆ, ਅੱਧਾ ਸਮਾਂ ਹੋ ਗਿਆ, ਦੂਸਰਾ ਅੱਧ ਸਟਾਰਟ ਹੋਇਆ ਤਾਂ ਹਾਲੈਂਡ ਵਾਲਿਆਂ ਨੇ ਵੀ ਤਾਬੜਤੋੜ ਹਮਲੇ ਕਰਨੇ ਸ਼ੁਰੂ ਕੀਤੇ। ਇਹਨਾਂ ਹਮਲਿਆਂ ਦੇ ਵਿੱਚ ਜਿਹੜਾ ਉਹਨਾਂ ਨੂੰ ਕਾਮਯਾਬੀ ਵੀ ਮਿਲੀ ਤੇ ਇਹ ਕਾਮਯਾਬੀ ਇਹ ਸੀ ਕਿ ਉਹਨੇ ਪਹਿਲਾਂ ਇੱਕ ਗੋਲ ਲਾਤਾ। ਮੇਰੇ ਵਰਗੇ ਜਿਹੜੇ ਹਾਕੀ ਦੇ ਪ੍ਰੇਮੀ ਸੀ ਉਹ ਕਮੈਂਟਰੀ ਸੁਣਦੇ ਸੋਚ ਰਹੇ ਸੀ ਵੀ ਇਹ ਚਲੋ ਇੱਕ ਗੋਲ ਦੀ ਹਲੇ ਲੀਡ ਹੈਗੀ ਹੈ, ਪਰ ਸਮਾਂ ਖਤਮ ਹੋਣ ਤੋਂ ਪਹਿਲਾਂ ਹੀ ਹਾਲੈਂਡ ਦੀ ਟੀਮ ਨੇ ਦੂਸਰਾ ਗੋਲ ਲਾ ਕੇ ਬਰਾਬਰੀ ਕਰਤੀ। ਦੋ ਦੋ ਗੋਲਾਂ ਦੀ ਬਰਾਬਰੀ ਹੋ ਗਈ। ਐਕਸਟਰਾ ਟਾਈਮ ਦੇ ਵਿੱਚ ਵੀ ਕੋਈ ਫੈਸਲਾ ਨਹੀਂ ਹੋਇਆ। ਉਸ ਤੋਂ ਬਾਅਦ ਮੈਚ ਜਿਹੜਾ ਬਰਾਬਰੀ ਤੇ ਛੁੱਟ ਗਿਆ ਤੇ ਫਿਰ ਪੰਜ ਪੰਜ ਪੈਨਲਟੀ ਜਿਹੜੇ ਸੀਗਾ ਸਟ੍ਰੋਕ, ਉਹਨੂੰ ਪੈਨਲਟੀ ਸ਼ੂਟ ਕਹਿੰਦੇ ਹੁੰਦੇ ਸੀ, ਉਹ ਦਿੱਤੇ ਗਏ। ਉਹਨਾਂ ਦੇ ਵਿੱਚੋਂ ਹਾਲੈਂਡ ਦੀ ਟੀਮ ਨੇ ਚਾਰ ਗੋਲ ਕਰਤੇ ਤੇ ਭਾਰਤੀ ਟੀਮ ਦੇ ਦੋ ਗੋਲ ਹਾਲੈਂਡ ਦੇ ਜਿਹੜੇ ਗੋਲਕੀਪਰ ਨੇ ਸੀ ਉਹ ਨੱਪ ਲਏ, ਤੇ ਇਸ ਕਰਕੇ ਚਾਰ ਦੋ ਦੇ ਉੱਤੇ ਭਾਰਤ ਜਿੱਤੀ ਹੋਈ ਬਾਜੀ ਹਾਰ ਕੇ ਦੂਜੇ ਨੰਬਰ ਤੇ ਰਹਿ ਗਿਆ ਸੀ ਦੋਸਤੋ ਇਸ ਦੂਸਰੇ ਵਰਲਡ ਕੱਪ ਦੇ ਵਿੱਚ। ਜਿਹੜਾ ਤੀਸਰਾ ਵਰਲਡ ਕੱਪ ਸੀਗਾ ਉੱਨੀ ਸੌ ਪਝੱਤਰ ਵਾਲਾ, ਇਹ ਮਲੇਸ਼ੀਆ ਦੀ ਰਾਜਧਾਨੀ ਕੁਆਲਾਲੰਪੁਰ ਦੇ ਵਿੱਚ ਖੇਡਿਆ ਗਿਆ ਸੀ। ਕੁਆਲਾਲੰਪੁਰ ਦੇ ਵਿੱਚ ਜਿਹੜੀ ਭਾਰਤੀ ਟੀਮ ਸੀਗੀ ਉਹਦੇ ਵਿੱਚ ਫੇਰ ਸੱਤ ਪੰਜਾਬੀ ਖਿਡਾਰੀ ਸੀ। ਉਹਨਾਂ ਦੇ ਵਿੱਚੋਂ ਉਹਨਾਂ ਦੇ ਮੈਂ ਨਾਂ ਦੱਸ ਦਿਆਂ, ਪੂਰੀ ਟੀਮ ਦੇ ਨਾਂ ਦੱਸ ਦੇਣਾ। ਫੁੱਲ ਬੈਕ ਲਾਈਨ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਗੋਲਕੀਪਰ ਗੋਲਕੀਪਰ ਸੀਗਾ ਜਿਹੜਾ ਅਸ਼ੋਕ ਦੀਵਾਨ, ਇਹ ਗੋਲਕੀਪਰ ਕੀਪਰ ਸੀ ਤੇ ਇਹਦੇ ਨਾਲ ਰਿਜ਼ਰਵ ਗੋਲਕੀਪਰ ਫਰਨਾਂਡੇਜ਼, ਤੇ ਤਿੰਨ ਫੁੱਲ ਬੈਕ ਜਿਹੜੇ ਦੋ ਮੈਦਾਨ ਦੇ ਵਿੱਚ ਖੇਡ ਰਹੇ ਸੀ ਉਹਨਾਂ ਦੇ ਵਿੱਚੋਂ ਸੁਰਜੀਤ ਰੰਧਾਵਾ, ਉਹੀ ਦਾਖਲੇ ਪਿੰਡ ਵਾਲਾ ਬਟਾਲੇ ਵਾਲਾ, ਤੇ ਇਹਦੇ ਨਾਲ ਸੀਗਾ ਅਸਲਮ ਸ਼ੇਰ ਖਾਂ ਤੇ ਤੀਸਰਾ ਮਾਈਕਲ ਕਿੰਡੋ। ਇਹ ਤਿੰਨੇ ਸੀਗੇ ਜਿਹੜੇ ਇਹ ਫੁੱਲ ਬੈਕ ਸੀਗੇ ਤੇ ਇਹਨਾਂ ਦੇ ਵਿੱਚੋਂ ਮਾਈਕਲ ਕਿੰਡੋ ਨੂੰ ਬਾਹਰ ਬਿਠਾਇਆ ਗਿਆ ਸੀ ਤੇ ਮੈਦਾਨ ਦੇ ਵਿੱਚ ਸੁਰਜੀਤ ਤੇ ਅਸਲਮ ਸ਼ੇਰ ਖਾਂ ਖੇਡ ਰਹੇ ਸੀ। ਜਿਹੜੀ ਮਿਡਫੀਲਡ ਸੀਗਾ, ਜਿਹਨੂੰ ਸੈਂਟਰ ਹਾਫ ਤੇ ਹਾਫ ਲਾਈਨ ਕਹਿੰਦੇ ਆ ਹਾਕੀ ਦੀ ਭਾਸ਼ਾ ਦੇ ਵਿੱਚ, ਉਹਦੇ ਵਿੱਚੋਂ ਅਜੀਤਪਾਲ ਸਿੰਘ ਟੀਮ ਦੀ ਕਪਤਾਨੀ ਵੀ ਕਰ ਰਿਹਾ ਸੀ ਤੇ ਇਹਦੇ ਨਾਲ ਜਿਹੜਾ ਰਾਈਟ ਸੀਗਾ, ਰਾਈਟ ਰਾਈਟ ਹਾਫ, ਉਹ ਸੀਗਾ ਵਰਿੰਦਰ। ਵਰਿੰਦਰ ਦਾ ਪਿੰਡ ਜਲੰਧਰ ਦੇ ਨਾਲ ਹੀ, ਜਿਹੜਾ ਛਾਉਣੀ ਦੇ ਨਾਲ ਹੀ ਪਿੰਡ ਪੈਂਦਾ ਸੀ ਇਹਦਾ ਵਰਿੰਦਰ ਦਾ, ਸ਼ਾਇਦ ਧੰਨ ਵਾਲੀ ਕਿ ਧੰਨੋ ਵਾਲੀ। ਤੇ ਉਹਦੇ ਨਾਲ ਜਿਹੜਾ ਲੈਫਟ ਵਿੰਗ ਦੇ ਵਿੱਚ ਖੇਡ ਰਿਹਾ ਸੀਗਾ ਲੈਫਟ ਹਾਫ, ਉਹ ਮਹਿੰਦਰ ਸਿੰਘ ਮੁਨਸ਼ੀ, ਇਹ ਵੀ ਜਲੰਧਰ ਕੈਂਟ ਦਾ ਸੀ। ਤੇ ਇਹਨਾਂ ਦੇ ਨਾਲ ਜਿਹੜਾ ਰਿਜ਼ਰਵ ਤੌਰ ਤੇ ਖੇਡਿਆ ਸੀ ਓਂਕਾਰ ਸਿੰਘ, ਉਹ ਵੀ ਜਿਹੜਾ ਮਿਡਫੀਲਡਰ ਸੀਗਾ ਇਸੇ ਹਾਫ ਲਾਈਨ ਦੇ ਵਿੱਚ। ਤੇ ਫਾਰਵਰਡ ਲਾਈਨ ਦੇ ਵਿੱਚ ਜਿਹੜਾ ਰਾਈਟ ਵਿੰਗ ਸੀਗਾ ਉਹਦੇ ਵਿੱਚੋਂ ਰਾਈਟ ਆਊਟ ਫਿਲਿਪਸ, ਬੀਜੇ ਫਿਲਿਪਸ, ਤੇ ਉਹਦੇ ਨਾਲ ਸੀਗਾ ਅਸ਼ੋਕ। ਇਹ ਅਸ਼ੋਕ ਕੁਮਾਰ ਉਹ ਅਸ਼ੋਕ ਸੀ ਜਿਹੜਾ ਧਿਆਨ ਚੰਦ ਦਾ ਬੇਟਾ ਸੀ, ਜਿਹੜਾ ਹਾਕੀ ਦਾ ਜਾਦੂਗਰ ਧਿਆਨ ਚੰਦ ਜਿਹਨੂੰ ਗਿਣਿਆ ਜਾਂਦਾ। ਤੇ ਸੈਂਟਰ ਜਿਹੜਾ ਸੀਗਾ ਫਾਰਵਰਡ, ਉਹ ਦੋ ਜਣੇ ਸੀਗੇ ਪਹਿਲੀ ਵਾਰੀ, ਮਤਲਬ ਉਹਨਾਂ ਨੂੰ ਡ੍ਰੌਪ ਕਰਕੇ ਕਿਸੇ ਨੂੰ ਇੱਕ ਨੂੰ ਦੂਸਰੇ ਨੂੰ ਇਸ ਤਰ੍ਹਾਂ ਜਗ੍ਹਾ ਦੇ ਦਿੱਤੀ ਜਾਂਦੀ ਸੀ। ਤੇ ਇਹਦੇ ਵਿੱਚ ਉਹ ਸੀਗਾ ਚਿਮਨੀ ਤੇ ਨਾਲ ਜਿਹੜਾ ਚਿਮਨੀ ਦੇ ਨਾਲ ਸੀਗਾ ਪਵਾਰ। ਜਿਹੜਾ ਫਾਈਨਲ ਮੈਚ ਸੀ ਉਹ ਪਵਾਰ ਖੇਡਿਆ ਸੀ। ਤੇ ਉਹਦੇ ਨਾਲ ਜਿਹੜਾ ਲੈਫਟ ਵਿੰਗ ਆ ਗਿਆ ਸੀ, ਲੈਫਟ ਇਨ ਸੀਗਾ ਜਿਹੜਾ ਬੀਪੀ ਗੋਬਿੰਦਾ ਤੇ ਉਹਦੇ ਨਾਲ ਹਰਚਰਨ ਸਿੰਘ।
ਇਹ ਜਿਹੜੇ ਪੰਜਾਬੀ ਖਿਡਾਰੀ ਸੀ ਇਹ ਸੱਤ ਸੀਗੇ। ਇਹਨਾਂ ਦੇ ਵਿੱਚੋਂ ਸੁਰਜੀਤ ਜਿਹੜਾ ਸੀਗਾ, ਜਿਹੜਾ ਇਹ ਬਟਾਲੇ ਦਾ, ਬਟਾਲੇ ਦੇ ਨਾਲ ਦਾਖਲੇ ਪਿੰਡ ਦਾ, ਤੇ ਬਾਕੀ ਚਾਰ ਜਲੰਧਰੀਏ। ਇਹਨਾਂ ਚੋਂ ਜਲੰਧਰ ਵਾਲਿਆਂ ਚੋਂ ਵਰਿੰਦਰ ਹੋ ਗਿਆ, ਅਜੀਤਪਾਲ ਹੋ ਗਿਆ, ਮਹਿੰਦਰ ਸਿੰਘ ਮੁਨਸ਼ੀ ਹੋ ਗਿਆ ਤੇ ਨਾਲ ਓਂਕਾਰ ਸਿੰਘ। ਇਹ ਚਾਰੇ ਸੀਗੇ ਜਿਹੜੇ ਇਹ ਜਲੰਧਰੀਏ ਸੀਗੇ। ਤੇ ਪੰਜਵਾਂ ਹਰਚਰਨ ਸਿੰਘ, ਇਹ ਅੰਮ੍ਰਿਤਸਰ ਦਾ ਸੀ, ਤੇ ਛੇਵਾਂ ਹਰਚਰਨ ਸਿੰਘ ਅੰਮ੍ਰਿਤਸਰ ਦਾ ਤੇ ਸੱਤਵਾਂ ਨਾਲ ਜਿਹੜਾ ਸੀਗਾ ਚਿਮਨੀ, ਇਹਦਾ ਫਾਦਰ ਜਲੰਧਰ ਸੀਗਾ ਜਿਹੜਾ ਕੈਂਟ ਦੇ ਵਿੱਚ ਸਰਵਿਸ ਕਰਦਾ ਸੀ। ਹੈਗੇ ਤਾਂ ਇਹ ਦਿੱਲੀ ਦੇ ਸੀ, ਪਰ ਇਹਦੀ ਸਾਰੀ ਤਿਆਰੀ ਸੀ ਜਿਹੜੀ ਉਹ ਸੰਸਾਰਪੁਰ ਦੇ ਵਿੱਚ ਹੀ ਹੋਈ ਸੀ। ਦਿੱਲੀ ਰਹਿ ਕੇ ਇਹ ਤਿਆਰੀ ਕਰਦਾ ਹੁੰਦਾ ਸੀ। ਅਜੀਤਪਾਲ ਸਿੰਘ ਹੋਰਾਂ ਦੇ ਪਿੰਡ ਹੀ ਆਉਂਦਾ ਸੀ ਸੰਸਾਰਪੁਰ, ਤੇ ਉੱਥੇ ਹੀ ਇਹ ਖੇਡਦਾ ਰਿਹਾ, ਛਾਉਣੀ ਦੇ ਵਿੱਚ ਹੀ ਇਹ ਰਹਿੰਦਾ ਸੀ, ਤੇ ਇਸ ਕਰਕੇ ਇਹਨੂੰ ਵੀ ਇਹ ਪੰਜਾਬੀ ਗਿਣਦੇ ਸੀ। ਤੇ ਇਹ ਇਹਨਾਂ ਦੀ ਟੀਮ ਸੀ। ਜਿਹੜਾ ਇਸ ਟੀਮ ਦਾ ਫਾਈਨਲ ਮੈਚ ਹੋਇਆ ਸੀ ਉਹ ਪਾਕਿਸਤਾਨ ਦੇ ਨਾਲ ਹੋਇਆ ਸੀ। ਪਾਕਿਸਤਾਨ ਦੀ ਟੀਮ ਨੇ ਸੈਮੀਫਾਈਨਲ ਦੇ ਵਿੱਚ ਜਰਮਨੀ ਨੂੰ ਹਰਾਇਆ ਸੀ ਤੇ ਭਾਰਤ ਨੇ ਮਲੇਸ਼ੀਆ ਨੂੰ। ਮਲੇਸ਼ੀਆ ਜਿਹੜਾ ਆਪਣੇ ਪੂਲ ਦੇ ਵਿੱਚੋਂ ਭਾਰਤ ਤੇ ਜਰਮਨੀ ਫਾਈਨਲ ਦੇ ਵਿੱਚ ਪਹੁੰਚੇ ਸੀ ਸੈਮੀਫਾਈਨਲ ਦੇ ਵਿੱਚ, ਤੇ ਦੂਸਰੇ ਪੂਲ ਦੇ ਵਿੱਚੋਂ ਪਾਕਿਸਤਾਨ ਤੇ ਮਲੇਸ਼ੀਆ। ਇੱਕ ਨੰਬਰ ਤੇ ਉਧਰੋਂ ਪਾਕਿਸਤਾਨ ਸੀ ਤੇ ਇਧਰੋਂ ਭਾਰਤ ਸੀ, ਤੇ ਫਿਰ ਜਿਹੜੇ ਕ੍ਰਾਸ ਹੁੰਦਾ ਹੁੰਦਾ ਹੈ ਤੇ ਉਧਰੋਂ ਇੱਕ ਨੰਬਰ ਦਾ ਜਿਹੜਾ ਦੋ ਨੰਬਰ ਵਾਲੀ ਟੀਮ ਨਾਲ ਮੁਕਾਬਲਾ ਹੁੰਦਾ। ਸੋ ਭਾਰਤ ਦਾ ਮੁਕਾਬਲਾ ਮਲੇਸ਼ੀਆ ਨਾਲ ਸੀ। ਮਲੇਸ਼ੀਆ ਨੂੰ ਇੱਥੇ ਸੁਰਜੀਤ ਦੇ ਪੈਨਲਟੀ ਕਾਰਨਰ ਰਾਹੀਂ, ਨਾ ਅਸਲਮ ਸ਼ੇਰ ਖਾਨ ਦੇ ਪੈਨਲਟੀ ਕਾਰਨਰ ਤੋਂ ਮਿਲੇ ਗੋਲ ਸਦਕਾ ਭਾਰਤ ਨੂੰ ਜਿੱਤ ਮਿਲੀ ਤੇ ਭਾਰਤ ਫਾਈਨਲ ਦੇ ਵਿੱਚ ਪ੍ਰਵੇਸ਼ ਕੀਤਾ। ਦੂਜੇ ਪਾਸੇ ਜਰਮਨੀ ਨੂੰ ਸ਼ਾਇਦ ਤਿੰਨ ਜ਼ੀਰੋ ਤੇ ਪਾਕਿਸਤਾਨ ਨੇ ਰੌਂਦ ਕੇ ਰੱਖ ਦਿੱਤਾ ਸੀ ਤੇ ਪਾਕਿਸਤਾਨ ਫਾਈਨਲ ਦੇ ਵਿੱਚ ਪਹੁੰਚਿਆ ਸੀ। ਜਿਹੜੇ ਹਾਕੀ ਪ੍ਰੇਮੀ ਸੀ ਉਹ ਇਹ ਗਿਣਦੇ ਸੀ ਵੀ ਇਹ ਜਿਹੜਾ ਜਿਹੜਾ ਹੱਥ ਪਾਕਿਸਤਾਨ ਦਾ ਉੱਤੇ ਲੱਗਦਾ, ਕਿਉਂਕਿ ਜਰਮਨੀ ਨੂੰ ਵੱਡੇ ਮਾਰਜਨ ਦੇ ਨਾਲ ਹਰਾਉਣ ਵਾਲੀ ਪਾਕਿਸਤਾਨ ਸ਼ਾਇਦ ਭਾਰਤੀਆਂ ਨੂੰ ਮਾਤ ਦੇ ਜੇ। ਪਰ ਇਹਨਾਂ ਦੇ ਬੁਲੰਦ ਹੌਸਲੇ ਉਸ ਮੈਚ ਦੇ ਵਿੱਚ ਜਿਹੜਾ ਪਹਿਲਾ ਹਾਫ ਜਦੋਂ ਸ਼ੁਰੂ ਹੋਇਆ ਤੇ ਨਾਲ ਦੀ ਨਾਲ ਹੀ ਇਹਨਾਂ ਦੀ ਫਾਰਵਰਡ ਲਾਈਨ ਨੇ ਤਾਬੜਤੋੜ ਹਮਲੇ ਸ਼ੁਰੂ ਕਰਤੇ। ਪੰਦਰਵੇਂ ਮਿੰਟ ਦੇ ਵਿੱਚ ਪੈਨਲਟੀ ਕਾਰਨਰ ਮਿਲਿਆ, ਸੁਰਜੀਤ ਨੇ ਲਾਇਆ ਪਰ ਗੋਲ ਨਹੀਂ ਮਿਲਿਆ ਉਹਦੇ ਤੋਂ। ਉਸ ਤੋਂ ਬਾਅਦ ਪੱਚੀਵੇਂ ਮਿੰਟ ਦੇ ਵਿੱਚ ਪਾਕਿਸਤਾਨ ਨੂੰ ਇੱਕ ਐਵੇਂ ਜਿਹੜਾ ਬਾਈ ਚਾਂਸ ਗੋਲ ਮਿਲ ਗਿਆ। ਉਹ ਕੋਈ ਬਹੁਤਾ ਦਮਦਾਰ ਗੋਲ ਨਹੀਂ ਸੀ, ਨਾ ਹੀ ਕੋਈ ਬਹੁਤਾ ਵੱਡਾ ਮੂਵ ਸੀ। ਇਹ ਕਹਿ ਲਓ ਵੀ ਜਾਂ ਤਾਂ ਭਾਰਤੀ ਟੀਮ ਦੀ ਅਣਗਹਿਲੀ ਕਹਿ ਲਓ ਜਾਂ ਵੇਸਲਾਪਨ ਕਹਿ ਲਓ ਵੀ ਪਾਕਿਸਤਾਨ ਦਾ ਫਾਰਵਰਡ ਇੱਕ ਫੀਲਡ ਗੋਲ ਕਰਕੇ ਪਾਕਿਸਤਾਨ ਦੀ ਟੀਮ ਨੂੰ ਉੱਤੇ ਲਾ ਗਿਆ। ਉਸ ਤੋਂ ਬਾਅਦ ਪੱਚੀਵੇਂ ਮਿੰਟ ਦੇ ਵਿੱਚ ਇੱਕ ਪੈਨਲਟੀ ਕਾਰਨਰ ਫੇਰ ਮਿਲਿਆ ਭਾਰਤ ਨੂੰ, ਪਰ ਉਹ ਬੇਕਾਰ ਹੋ ਗਿਆ। ਉਸ ਵੇਲੇ ਦੋਸਤੋ ਪੈਂਤੀ ਪੈਂਤੀ ਮਿੰਟ ਦੇ ਦੋ ਪੂਲ ਖਿਡਾਏ ਜਾਂਦੇ ਸੀ, ਅੱਜ ਵਾਂਗੂ ਦਸ ਦਸ ਮਿੰਟ ਵਾਲੇ ਚਾਰ ਨਹੀਂ ਸੀ ਹੁੰਦੇ। ਸੱਤਰ ਮਿੰਟ ਦੀ ਗੇਮ ਹੁੰਦੀ ਸੀ ਤੇ ਉਹਦੇ ਵਿੱਚੋਂ ਦਸ ਮਿੰਟ ਸੀ ਜਿਹੜੇ ਉਹ ਵਿਚਾਲੇ ਬ੍ਰੇਕ ਮਿਲਦੀ ਹੁੰਦੀ ਸੀ ਹਾਫ ਟਾਈਮ ਦੇ ਵਿੱਚ। ਹਾਫ ਟਾਈਮ ਤੱਕ ਪਾਕਿਸਤਾਨ ਦੀ ਟੀਮ ਇੱਕ ਜ਼ੀਰੋ ਤੇ ਅੱਗੇ ਸੀ। ਦਸਾਂ ਮਿੰਟਾਂ ਬਾਅਦ ਜਦੋਂ ਭਾਰਤੀ ਟੀਮ ਦੁਬਾਰਾ ਉਤਰੀ ਤਾਂ ਇਹਨਾਂ ਨੇ ਫੇਰ ਤਾਬੜਤੋੜ ਹਮਲੇ ਕੀਤੇ। ਜਿਹੜਾ ਉੱਨੀ ਸੌ ਇਕਹੱਤਰ ਤੇ ਉੱਨੀ ਸੌ ਤਿਹੱਤਰ ਦੇ ਵਰਲਡ ਕੱਪ ਦੇ ਵਿੱਚ ਰਾਈਟ ਵਿੰਗ ਦੇ ਵਿੱਚ ਗਣੇਸ਼ ਤੇ ਅਸ਼ੋਕ ਦੀ ਜੋੜੀ, ਉਹ ਮੰਨੀ ਦੰਨੀ ਦੀ ਜੋੜੀ ਸੀ, ਕਮਾਲ ਦੀ ਜੋੜੀ ਸੀ, ਜੋ ਉਹਨਾਂ ਨੇ ਉੱਥੇ ਬਾਲ ਦਾ ਸਟਿਕ ਵਰਕ ਦਿਖਾਇਆ ਸੀ, ਹਾਕੀ ਤੇ ਬਾਲ ਦਾ ਆਪਸੀ ਸੁਮੇਲ, ਉਹ ਸ਼ਾਇਦ ਹੀ ਕਿਤੇ ਹੋਰ ਜਿਹੜੇ ਰਾਈਟ ਵਿੰਗ ਦੇ ਵਿੱਚ ਵੇਖਣ ਨੂੰ ਮਿਲਿਆ ਹੋਵੇ। ਇਸ ਵਰਲਡ ਕੱਪ ਦੇ ਵਿੱਚ ਗਣੇਸ਼ ਇੱਥੋਂ ਛੱਡ ਚੁੱਕਿਆ ਸੀ ਤੇ ਉਹ ਕਿਸੇ ਹੋਰ ਦੇਸ਼ ਦਾ ਕੋਚ ਬਣ ਕੇ ਚਲਿਆ ਗਿਆ ਸੀ ਤੇ ਇਧਰੋਂ ਉਸ ਦੀ ਜਗ੍ਹਾ ਤੇ, ਗਣੇਸ਼ ਦੀ ਜਗ੍ਹਾ ਦੇ ਉੱਤੇ ਫਿਲਿਪਸ ਆ ਗਿਆ ਸੀ, ਬੀਜੇ ਫਿਲਿਪਸ। ਤੇ ਫਿਲਿਪਸ ਤੇ ਅਸ਼ੋਕ ਦੀ ਜੋੜੀ ਬਾਕਮਾਲ ਜੋੜੀ ਸੀ। ਫਿਲਿਪਸ ਨੇ ਵੀ ਗਣੇਸ਼ ਦੀ ਘਾਟ ਜਿਹੜੀ ਉਹ ਪੂਰੀ ਤਰ੍ਹਾਂ ਮਤਲਬ ਪੂਰ ਕੇ ਰੱਖ ਦਿੱਤੀ। ਭਾਰਤੀ ਟੀਮ ਨੂੰ ਇਹ ਮਹਿਸੂਸ ਨਹੀਂ ਹੋਇਆ ਕਿ ਸਾਡਾ ਜਿਹੜਾ ਫਾਰਵਰਡ ਪੰਕਤੀ ਹੈ ਉਹ ਮਾੜੀ ਹੋ ਗਈ। ਤੇ ਦੂਸਰੇ ਪਾਸੇ ਲੈਫਟ ਵਿੰਗ ਦੇ ਵਿੱਚ ਪਹਿਲੋਂ ਤੋਂ ਖੇਡ ਰਿਹਾ ਹਰਚਰਨ ਤੇ ਨਾਲ ਇਹਦੇ ਬੀਪੀ ਗੋਬਿੰਦਾ, ਇਹਨਾਂ ਦੀ ਬੜੀ ਵਧੀਆ ਆਪਸ ਦੇ ਵਿੱਚ ਜਿਹੜੀ ਤਾਲਮੇਲ, ਸੋਹਣਾ ਤਾਲਮੇਲ ਸੀ ਤੇ ਸੈਂਟਰ ਫਾਰਵਰਡ ਵਜੋਂ ਖੇਡ ਰਿਹਾ ਪਵਾਰ ਟੀਮ ਨੂੰ ਬੰਨ੍ਹ ਕੇ ਖੜਾ ਸੀ। ਪੰਤਾਲੀਵੇਂ ਮਿੰਟ ਦੇ ਵਿੱਚ, ਚੁਤਾਲੀ ਪੰਤਾਲੀਵੇਂ ਮਿੰਟ ਦੇ ਵਿੱਚ ਭਾਰਤੀ ਟੀਮ ਨੂੰ ਪੈਨਲਟੀ ਕਾਰਨਰ ਮਿਲ ਗਿਆ ਤੇ ਉਸ ਪੈਨਲਟੀ ਕਾਰਨਰ ਦੀ ਜਿਹੜੀ ਹਿੱਟ ਸੀਗੀ ਉਹ ਸੁਰਜੀਤ ਨੇ ਇੰਨੀ ਜ਼ਬਰਦਸਤ ਲਾਈ ਕਿ ਪਾਕਿਸਤਾਨ ਦੀ ਟੀਮ ਦਾ ਫੱਟਾ ਖੜਕਾਤਾ ਤੇ ਭਾਰਤੀ ਟੀਮ ਇੱਕ ਇੱਕ ਗੋਲ ਤੇ ਬਰਾਬਰੀ ਤੇ ਆ ਗਈ। ਉਸ ਤੋਂ ਬਾਅਦ ਫੇਰ ਭਾਰਤੀ ਟੀਮ ਨੇ ਬੜੇ ਜ਼ਬਰਦਸਤ ਹਮਲੇ ਕੀਤੇ, ਕਮਾਲ ਦੀ ਖੇਡ ਵਿਖਾਈ ਤੇ ਅਖੀਰ ਤੇ ਜਾ ਕੇ ਕੁਝ ਮਿੰਟ ਹੀ ਬਾਕੀ ਸੀਗੇ ਜਦੋਂ ਸੈਂਟਰ ਲਾਈਨ ਦੇ ਉੱਤੋਂ ਅਜੀਤਪਾਲ ਕੋਲੇ ਬਾਲ ਆਈ ਤੇ ਕਮੈਂਟਰੀ ਕਰਦੇ ਜਸਦੇਵ ਸਿੰਘ ਕਹਿ ਰਹੇ ਸੀ, ਬਾਲ ਆਈ ਹੈ ਅਜੀਤਪਾਲ ਸਿੰਘ ਕੇ ਪਾਸ। ਅਜੀਤਪਾਲ ਨੇ ਹਲਕ ਲੈਫਟ ਵਿੰਗ ਦੇ ਵਿੱਚ ਹਰਚਰਨ ਕੋ ਪਾਸ ਦਿਆ, ਹਰਚਰਨ ਨੇ फिलिप्स को पास दिया, फिलिप्स ने दो खिलाड़ियों को डॉज देते हुए डी में एंटर किया और बॉल धीरे से सरका दी अशोक कुमार के पास और अशोक कुमार ने कोई गलती नहीं की बॉल को गोल में फेंकने की और भारत की टीम दो एक से आगे हो गई। ਇਹ ਸੀਗਾ ਉਸ ਕਮੈਂਟਰੀ ਦਾ ਨਮੂਨਾ ਜਿਹੜਾ ਜਸਦੇਵ ਸਿੰਘ ਨੇ ਉਸ ਵੇਲੇ ਬੋਲਿਆ ਸੀ। ਤੇ ਜਿਹੜਾ ਦੂਸਰਾ ਗੋਲ ਸੀਗਾ ਉਹ ਭਾਰਤੀ ਟੀਮ ਨੇ ਜਿਹੜਾ ਪਾਕਿਸਤਾਨ ਦੇ ਸਿਰ ਕਰਤਾ। ਉਸ ਤੋਂ ਬਾਅਦ ਬੜੇ ਯਤਨ ਕੀਤੇ ਪਾਕਿਸਤਾਨ ਦੀ ਟੀਮ ਨੇ, ਪਰ ਭਾਰਤੀ ਜਿਹੜੀ ਸੀਗੀ ਡਿਫੈਂਸ ਨੇ ਉਹਨਾਂ ਦੀ ਇੱਕ ਵੀ ਨਹੀਂ ਚੱਲਣ ਦਿੱਤੀ। ਤੇ ਇਹ ਜਿਹੜਾ ਪਹਿਲਾ ਵਰਲਡ ਕੱਪ ਸੀਗਾ ਜਿਹੜਾ ਭਾਰਤ ਨੇ ਗੋਲਡ ਮੈਡਲ ਜਿੱਤਿਆ ਸੀ ਤੇ ਅਜੀਤ ਪਾਲ ਦੇ ਚਰਚੇ ਪੂਰੀ ਦੁਨੀਆ ਦੇ ਵਿੱਚ ਹੋ ਗਏ ਸੀ। ਦੁਨੀਆ ਦਾ ਮੰਨਿਆ ਹੋਇਆ ਸੈਂਟਰ ਹਾਫ ਅਜੀਤ ਪਾਲ ਇਸ ਟੀਮ ਦੀ ਜਿਹੜਾ ਜੇਤੂ ਕੱਪ ਦਾ ਕਪਤਾਨ ਬਣਿਆ ਸੀ। ਸੋ ਦੋਸਤੋ, ਇਸ ਤੋਂ ਬਾਅਦ ਭਾਰਤੀ ਟੀਮ ਮੈਂ ਨਹੀਂ ਮੈਂ ਨਹੀਂ ਸਮਝਦਾ ਵੀ ਕਦੇ ਵਰਲਡ ਕੱਪ ਦੇ ਵਿੱਚ ਸੈਮੀਫਾਈਨਲ ਦੇ ਵਿੱਚ ਵੀ ਪਹੁੰਚੀ ਹੋਵੇ। ਇਹ ਭਾਰਤ ਦੀ ਆਖਰੀ ਜਿੱਤ ਸੀ। ਪਹਿਲੇ ਤਿੰਨ ਵਰਲਡ ਕੱਪਾਂ ਦੇ ਵਿੱਚੋਂ ਪਹਿਲਾ ਜਿਹੜਾ ਸੀਗਾ ਉਹ ਕਾਂਸੀ ਦਾ ਮੈਡਲ, ਦੂਸਰਾ ਚਾਂਦੀ ਦਾ ਮੈਡਲ ਦੂਜੇ ਨੰਬਰ ਤੇ ਰਹਿ ਕੇ, ਤੇ ਤੀਸਰਾ ਸੀਗਾ ਗੋਲਡ ਮੈਡਲ। ਇਹ ਉੱਨੀ ਸੌ ਚੌਂਹਠ ਦੀ ਟੋਕੀਓ ਓਲੰਪਿਕ ਤੋਂ ਬਾਅਦ ਗਿਆਰਾਂ ਸਾਲਾਂ ਦੇ ਬਾਅਦ ਭਾਰਤ ਨੇ ਸੋਨੇ ਦਾ ਮੂੰਹ ਦੇਖਿਆ ਸੀ। ਇਸ ਤੋਂ ਬਾਅਦ ਸੀਗਾ ਉੱਨੀ ਸੌ ਅੱਸੀ ਦੀ ਮਾਸਕੋ ਓਲੰਪਿਕ ਦੇ ਵਿੱਚ ਇੱਕ ਵਾਰੀ ਫੇਰ ਭਾਰਤੀ ਹਾਕੀ ਟੀਮ ਨੇ ਸੋਨੇ ਦਾ ਮੈਡਲ ਜਿੱਤਿਆ ਸੀ, ਉਹ ਸੋਲਾਂ ਸਾਲਾਂ ਬਾਅਦ ਜਿੱਤਿਆ ਸੀ। ਉਸ ਤੋਂ ਬਾਅਦ ਅੱਜ ਤੱਕ ਭਾਰਤ ਦੀ ਟੀਮ ਕਿਸੇ ਵੀ ਮੁਕਾਬਲੇ ਦੇ ਵਿੱਚ ਸਿਵਾਏ ਏਸ਼ੀਆ ਗੇਮਾਂ ਨੂੰ ਛੱਡ ਕੇ ਵੱਡੇ ਮੁਕਾਬਲਿਆਂ ਦੇ ਵਿੱਚੋਂ ਵਰਲਡ ਕੱਪ ਜਾਂ ਓਲੰਪਿਕ, ਇਹਨਾਂ ਦੇ ਵਿੱਚੋਂ ਗੋਲਡ ਮੈਡਲ ਨਹੀਂ ਜਿੱਤ ਸਕੀ। ਸੋ ਇਹ ਇਤਿਹਾਸ ਹੈ ਇਸ ਹਾਕੀ ਦਾ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ, Dil diyan gallan YouTube channel ਨੂੰ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ ਤਾਂ ਜੋ ਤੁਹਾਡੇ ਕੋਲੇ ਆਉਂਦੀ ਵੀਡੀਓ ਤੁਹਾਨੂੰ ਹੋਰ ਮਿਲਦੀ ਰਹੇ। ਇਹਦੇ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।